ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਚੀਜ਼ ਨਾ ਹੋਰ ਦੇਖੀ ਆਪਾਂ ਗੁਰੂ ਘਰਾਂ ਦੇ ਵਿੱਚ, ਤਕਰੀਬਨ ਤਕਰੀਬਨ ਸਾਡੇ ਨੇੜੇ ਨੇੜੇ ਘਰ ਜਿਹੜੇ ਗੁਰਦੁਆਰਾ ਸਾਹਿਬ ਆ ਪਿੰਡਾਂ ਦੇ ਵਿੱਚ, ਜਿਹੜੇ ਨਿਸ਼ਾਨ ਸਾਹਿਬ ਹੁੰਦੇ ਸੀਗੇ, ਇਹਨਾਂ ਦੇ ਰੰਗ ਪਹਿਲਾਂ ਚੋਲਿਆਂ ਦੇ ਹੁੰਦੇ ਸੀ ਕੇਸਰੀ, ਤੇ ਹੁਣ ਸਾਰਿਆਂ ਦੇ ਨੀਲੇ ਹੋ ਗਏ ਆ। ਸਾਡੇ ਵੀ ਕੱਲ੍ਹ ਬਦਲਿਆ ਨਿਸ਼ਾਨ ਸਾਹਿਬ ਦਾ ਚੋਲਾ। ਤੇ ਰੰਗ ਸਾਰਿਆਂ ਦੇ ਨੀਲੇ ਆ ਹੁਣ, ਸਾਡੇ ਵੀ ਨੀਲਾ ਕਰਤਾ ਕੱਲ੍ਹ। ਇਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਜਥੇਦਾਰ ਉਹਨਾਂ ਦਾ ਹੁਕਮ ਆਇਆ ਵੀ ਰੰਗ ਜਿਹੜੇ ਨੀਲੇ ਆ, ਇਹ ਸਾਰੇ ਕੋਲ ਨਿਸ਼ਾਨ ਸਾਹਿਬਾਂ ਦੇ ਨੀਲੇ ਚੋਲੇ ਜਿਹੜੇ ਆਪਾਂ ਚੜ੍ਹਾਉਣੇ ਆ ਐਤਕੀਂ। ਚਲੋ, ਅਕਾਲ ਤਖਤ ਸਾਹਿਬ ਨੂੰ ਆਪਾਂ ਸਮਰਪਿਤ ਆ, ਉਹਨਾਂ ਦਾ ਜਿਹੜਾ ਹੁਕਮ ਆ ਸਿਰ ਮੱਥੇ। ਪਰ ਰੰਗ ਕੇਸਰੀ ਵੀ ਵਧੀਆ ਸੀ, ਨੀਲਾ ਵੀ ਵਧੀਆ। ਤੇ ਜੋ ਮਰਯਾਦਾ ਗੁਰੂ ਘਰ ਦੀ ਉਹ ਮੰਨਣੀ ਚਾਹੀਦੀ ਹੈ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਜਿਹਦੇ ਅੰਦਰ ਇਨਸਾਨੀਅਤ ਆ। ਵੈਸੇ ਤਾਂ ਕੋਈ ਵੀ ਧਰਮ ਆ, ਉਹਦੀ ਜਿਹੜੀ ਮਰਯਾਦਾ ਕਿਤੇ ਵੀ ਜਾਉ ਉਲੰਘਣਾ ਨਹੀਂ ਕਰਨੀ ਚਾਹੀਦੀ, ਚਾਹੇ ਉਸ ਧਰਮ ਨੂੰ ਬੰਦਾ ਮੰਨਦਾ ਚਾਹੇ ਨਹੀਂ ਮੰਨਦਾ, ਜਿਹੜੀ ਉਹਦੀ ਮਰਯਾਦਾ ਜੋ ਕਾਨੂੰਨ ਆ ਉਹਨੂੰ ਮੰਨਣਾ ਚਾਹੀਦਾ। ਮੰਨਣਾ ਨਾ ਮੰਨਣਾ ਇੱਕ ਵੱਖਰੀ ਗੱਲ ਆ, ਪਰ ਗੱਲ ਰੰਗ ਲੀਲੇ ਦੀ ਜਾਂ ਪੀਲੇ ਦੀ ਨਹੀਂ, ਗੱਲ ਆ ਜੀ ਅਸੀਂ ਗੁਰੂ ਸਾਹਿਬ ਦੇ ਬਚਨਾਂ ਤੇ ਕਿੰਨਾ ਕੁ ਅਟਲ ਹਾਂ, ਕਿੰਨੇ ਕੁ ਬਚਨ ਮੰਨਦੇ ਹਾਂ। ਇਸ ਨਿਸ਼ਾਨ ਸਾਹਿਬ ਦੇ ਥੱਲੇ ਅਸੀਂ ਇਕੱਠੇ ਹੋ ਕੇ ਇਕੱਤਰਤਾ ਦੇ ਨਾਲ ਗੁਰੂ ਦੇ ਬਚਨਾਂ ਦੇ ਕਿੰਨਾ ਕੁ ਚੱਲਦੇ ਹਾਂ। ਗੱਲ ਰੰਗਾਂ ਦੀ ਨਹੀਂ, ਗੱਲ ਹੈ ਜੀ, ਚਲੋ ਰੰਗ ਸਾਰੇ ਵਧੀਆ, ਜੋ ਪੁਰਾਤਨ ਰੰਗ ਪਹਿਲਾਂ ਤੋਂ ਚੱਲਦੇ ਆ ਰਹੇ ਆ, ਨੀਲਾ ਤੇ ਕੇਸਰੀ ਰੰਗ ਦੋਨੇ ਸੋਹਣੇ ਆ, ਰੰਗ ਨਹੀਂ ਮਾੜੇ, ਨਿੰਦਣਯੋਗ ਨਹੀਂ। ਤੇ ਅਕਾਲ ਤਖਤ ਸਾਹਿਬ ਨੂੰ ਅਸੀਂ ਮੰਨਦੇ ਹਾਂ, ਸਮਰਪਿਤ ਹਾਂ, ਤੇ ਉਹਨਾਂ ਦੇ ਜਿਹੜਾ ਜਥੇਦਾਰ ਲੱਗਿਆ ਉਹਨਾਂ ਦਾ ਹੁਕਮ ਸਿਰ ਮੱਥੇ ਆ ਜੀ। ਪਰ ਗੱਲ ਰੰਗਾਂ ਦੀ ਨਹੀਂ ਸੰਗਤ ਜੀ, ਗੱਲ ਹੈਗੀ ਗੁਰੂ ਸਾਹਿਬ ਦੇ ਬਚਨ ਮੰਨਣ ਦੀ, ਵੀ ਅਸੀਂ ਗੁਰੂ ਸਾਹਿਬ ਦੇ ਬਚਨ ਕਿੰਨੇ ਕੁ ਮੰਨਦੇ ਹਾਂ। ਕਈ ਬੰਦੇ ਚਰਚਾ ਕਰਦੇ ਆ ਵੀ ਪੀਲਾ ਰੰਗ ਵਧੀਆ ਸੀ ਜਾਂ ਨੀਲਾ ਵਧੀਆ, ਕੋਈ ਵਧੀਆ ਨੀਲੇ ਨੂੰ ਆਖੀ ਜਾਂਦਾ, ਕੋਈ ਪੀਲੇ ਨੂੰ ਆਖੀ ਜਾਂਦਾ, ਪਰ ਰੰਗ ਸਾਰੇ ਵਧੀਆ। ਸੋ ਤੁਹਾਡਾ ਕੀ ਵਿਚਾਰ ਆ, ਕੀ ਫੈਸਲਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ